ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਾਣੀ ਪਿੰਡ, ਜਿੱਥੇ ਕਿ ਪਿੰਡ ਦੀ ਸੱਥ ਦੇ ਵਿੱਚ ਜਿਹੜੇ ਇੱਥੇ ਲੋਕਲ ਜਿਹੜਾ ਪਿੰਡ ਹੈ ਰਾਣੀ, ਉੱਥੇ ਜਿਹੜੇ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਦੇ ਆ ਤੇ ਕੀ ਪਿੰਡ ਦੇ ਮੁੱਦੇ ਆ ਤੇ ਕੀ ਪਿੰਡ ਵਿੱਚ ਜਿਹੜਾ ਇਸ ਵੇਲੇ ਕਿਹੜੀਆਂ ਚੀਜ਼ਾਂ ਜਿਹੜੀਆਂ ਰਹਿੰਦੀਆਂ, ਜਿਹੜਾ ਵਿਕਾਸ ਹੋਣ ਵਾਲਾ ਤੇ ਕੀ ਕੀ ਜਿਹੜਾ ਡਿਵੈਲਪਮੈਂਟ ਹੋ ਚੁੱਕੀ ਹੈ। ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਗੁਰਚਰਨ ਸਿੰਘ।
ਬਾਪੂ ਜੀ, ਇਸ ਵੇਲੇ ਤੁਸੀਂ ਇਸ ਪਿੰਡ ਦੇ ਬਾਸ਼ਿੰਦੇ ਹੋ, ਪਿੰਡ ਵਿੱਚ ਇਸ ਵੇਲੇ ਕਿਹੜੇ ਤੁਹਾਡੇ ਮੁੱਦੇ ਆ?
ਮੁੱਦੇ ਇਦਾਂ ਨੇ ਭਈ ਮੈਂ ਤੇ ਰਹਿਣਾ ਵਾ ਠੀਕ ਨਹੀਂ ਰਹਿੰਦਾ, ਨਾ ਮੈਂ ਬਾਹਰ ਕਿਤੇ ਨਿਕਲਣਾ, ਨਾ ਮੈਂ ਬਾਹਰ ਵੇਹਣਾ। ਜਿਹੜਾ ਬੰਦਾ ਬਾਹਰ ਫਿਰਦਾ, ਬਾਹਰ ਦੀ ਗੱਲ ਸੁਣਦਾ, ਉਹਨੂੰ ਪਤਾ ਹੁੰਦਾ ਇਹ ਗੱਲ ਦਾ। ਮੈਂ ਤਾਂ ਸਾਰਾ ਦਿਨ ਅੰਦਰ ਰਹਿਣਾ, ਮੈਨੂੰ ਤੇ ਕੋਈ
ਨਹੀਂ, ਉਹ ਤਾਂ ਤੁਹਾਨੂੰ ਲੱਗਦਾ ਕਿ ਪਿੰਡ ਵਿੱਚ ਵਿਕਾਸ ਹੋ ਚੁੱਕਿਆ ਜਾਂ ਕੁਝ ਰਹਿੰਦਾ ਹੈ?
ਕਰਦਾ ਪਿਆ ਵਿਕਾਸ ਪਿੰਡ ਦੇ ਵਿੱਚ।
ਅੱਛਾ, ਸ- ਇਹ ਸਰਪੰਚ ਸਾਹਿਬ ਕੌਣ ਨੇ ਇੱਥੇ ਦੇ?
ਇੱਥੇ ਤਾਂ ਹਰਨੇਕ ਸਿੰਘ।
ਅੱਛਾ, ਤੇ ਇਸ ਵੇਲੇ ਜੇ ਪਿੰਡ ਦੀ ਅਸੀਂ ਜੇ ਗੱਲਬਾਤ ਕਰੀਏ ਪਿੰਡ ਪਿੰਡ ਵਿੱਚ ਜਿਹੜਾ ਪਾਣੀ, ਪੀਣ ਦਾ ਪਾਣੀ ਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹਦੀ ਘਰ ਦੀ ਹੈ, ਚਲੋ। ਪਾਣੀ ਟਾਣੀ ਤੇ ਸਾਡੇ ਠੀਕ ਹੈ ਮਤਲਬ ਸਾਰਾ।
ਸਰਕਾਰੀ ਪਾਣੀ ਹੈਗਾ ਪੂਰਾ?
ਸਰਕਾਰੀ ਪਾਣੀ ਪੂਰਾ।
ਤੇ ਜਿਹੜਾ ਜੇ ਅਸੀਂ ਗੱਲਬਾਤ ਕਰੀਏ ਪਿੰਡ ਦਾ ਸੀਵਰੇਜ ਜਾਂ ਪਿੰਡ ਦਾ ਜਿਹੜਾ ਛੱਪੜ ਆ, ਉਹਦੇ ਬਾਰੇ ਕੋਈ ਗੱਲਬਾਤ?
ਉਹਦੇ ਬਾਰੇ ਉਹਨੇ ਅ, ਸੀਵਰੇਜ ਜਿਹੜਾ ਉਹ ਪਾਏ ਆ, ਬਾਕੀ ਉਹ ਤੇ ਜਿਹੜਾ ਨਾਲਾ ਹੈ ਉਹਨੂੰ ਸਾਫ਼ ਕਰਕੇ ਪਾਣੀ ਸੀਵਰੇਜ ਦਾ ਉੱਥੇ ਜਾਂਦਾ।
ਹੂੰ। ਤੇ ਉਹ ਜਿਹੜਾ ਛੱਪੜ ਸਾਫ਼ ਸੁਥਰਾ ਹੋ ਚੁੱਕਿਆ ਹੈ?
ਨਹੀਂ, ਅਜੇ ਕੰਮ ਪੂਰਾ ਨਹੀਂ ਚੱਲਦਾ ਨਹੀਂ, ਕੰਮ ਪੂਰਾ ਨਹੀਂ ਹੋਇਆ ਅਜੇ।
ਚੱਲਦਾ ਪਿਆ ਕੰਮ।
ਅੱਛਾ।
ਬਰਸਾਤ ਕਰਕੇ ਰੁਕ ਗਿਆ ਸਰ।
ਬਰਸਾਤ ਕਰਕੇ ਰੁਕਿਆ।
ਰੁਕ ਗਿਆ।
ਤੇ ਸਰਕਾਰ ਵੱਲੋਂ ਕੋਈ ਮਦਦ ਮੈਂ ਆ ਰਹੀ ਹੈ?
ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈ।
ਅੱਛਾ।
ਇਹ ਉਹਦਾ ਆਪਣਾ ਹੀ ਹੈ, ਕੋਈ ਜੋੜ ਤੋੜ ਜਿੱਦਾਂ ਵੀ ਕਰਦਾ ਪਿਆ।
ਅੱਛਾ।
ਹਾਂ ਹਾਂ, ਕਰੀ ਜਾਂਦਾ।
ਜਿਹੜੀ ਡਿਸਪੈਂਸਰੀ ਤੁਹਾਡੇ ਪਿੰਡ ਚ ਹੈ ਕੋਈ?
ਨਹੀਂ, ਡਿਸਪੈਂਸਰੀ ਕੋਈ ਨਹੀਂ। ਇਹ ਫੋਕਲ ਪੁਆਇੰਟ ਵਿੱਚ।
ਤੇ ਤੁਸੀਂ ਫੋਕਲ ਪੁਆਇੰਟ ਉਹ ਕਿੱਥੇ ਕਰਕੇ ਆ?
ਨੱਥੂਪੁਰ।
ਨੱਥੂਪੁਰ।
ਦੋ ਕਿਲੋਮੀਟਰ।
ਤੇ ਉੱਥੇ ਤੁਸੀਂ ਜਾਂਦੇ ਆ?
ਉੱਥੇ ਹੀ ਜਾਣਾ ਪੈਂਦਾ।
ਤੇ ਹੋਰ ਕੋ- ਕੋਈ ਤੁਹਾਡੀ ਡਿਮਾਂਡ ਜਿਹੜੀ ਪਿੰਡ ਨੂੰ ਲੈ ਕੇ?
ਨਹੀਂ, ਡਿਮਾਂਡ ਹੁਣ ਕੰਮ ਚੱਲਦੇ ਨੇ ਪਏ ਸਾਰੇ।
ਚੱਲਦੇ ਪਏ ਆ।
ਚੱਲਦੇ ਨੇ ਪਏ। ਟਾਈਮ ਤੇ ਲੱਗੇਗਾ।
ਕਿਉਂਕਿ ਜਦੋਂ ਜਦੋਂ ਅਸੀਂ ਇੱਥੇ ਆਏ ਆ, ਸੜਕ ਕਾਫੀ ਬਣਨ ਡਈ ਹੈ, ਇਹ ਕਦੋਂ ਕੁ ਚਾਲੂ ਹੋਈ ਹੈ?
ਹਾਂ, ਇਹ ਸੜਕ ਨੂੰ ਹੋ ਗਏ ਸੱਤ ਅੱਠ ਮਹੀਨੇ ਹੋ ਗਏ।
ਸੱਤ ਅੱਠ ਮਹੀਨੇ ਆ। ਤੇ ਹੁਣ ਕੰਕਰੀਟ ਪੈ ਰਿਹਾ ਹੈ?
ਕੰਕਰੀਟ ਅਜੇ ਬਾਅਦ ਚ ਪੈਣਾ ਹੈ। ਅਜੇ ਆ ਪਹਿਲਾਂ ਪਿੰਡਾਂ ਦੇ ਜਿਹੜਾ ਕ- ਦੂਸਰੀ ਸੜਕ ਹੈ ਨਾ ਸੀਮਟਡ, ਇਹ ਪੈਣ ਡਈ ਹੈ ਸਾਰੇ, ਡਮਾਣੇ ਪੈ ਗਈ ਹੈ, ਘੋੜੇ ਸ਼ਾਵਾਨ ਪੈ ਗਈ, ਰਾਣੀ ਪਿੰਡ ਪੈ ਗਈ, ਇਹ ਸਾਰਾ ਕੁਝ ਹੋ ਗਿਆ।
ਅੱਛਾ। ਹਾਂ। ਅੱਛਾ।
ਹੁਣ ਨੱਥੂਪੁਰ ਰਹਿ ਗਈ।
ਅੱਛਾ।
ਬਸ ਇਹ ਹੈ ਕਿ ਇਹ ਕੰਕਰੀਟ ਇਹ ਜਿਹੜੀ ਪੂਰੀ ਹੋ ਜਾਏਗੀ ਸੀਮਟਡ ਵਾਲੀ, ਉਹ ਤੋਂ ਬਾਅਦ ਚ ਕੰਕਰੀਟ ਚਾਲੂ ਹੋਣੀ।
ਸਰਕਾਰ ਨੇ ਇੱਕ ਅ, ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਤਾਂ ਵੇਖੋ ਜੀ, ਅਸੀਂ ਤਾਂ ਹੁਣ ਬੁੱਢੇ ਆ, ਅਸੀਂ ਤੇ ਨਸ਼ਾ ਖਾਂਦੇ ਕੋਈ ਨਹੀਂ, ਤੇ ਬਾਕੀ ਮੁੰਡਿਆਂ ਨੂੰ ਨਹੀਂ ਖਾਣਾ ਚਾਹੀਦਾ।
ਹੂੰ।
ਅਸੀਂ ਤੇ ਇਹੀ ਕਹਿੰਦੇ ਹਾਂ ਕਿ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਸਾਰਿਆਂ ਨੂੰ ਸਿੱਖਿਆ ਦੇਣ ਵੀ ਇਸ ਕੰਮ ਤੋਂ ਪਰਹੇਜ਼ ਕਰੋ, ਮਾੜੀ ਚਲਾਈ।
ਤੇ ਤੁਹਾਡੇ ਪਿੰਡ ਵਿੱਚ ਇਹ ਨਸ਼ਾ ਜਿੱਦਾਂ ਉਹ ਖਤਮ ਹੋ ਚੁੱਕਾ, ਜਿੱਦਾਂ ਸਰਕਾਰਾਂ ਨੇ ਇਹ ਬ- ਉਪਰਾਲਾ ਕੀਤਾ?
ਇਹ ਇਹਦੀ ਜੜ ਤੇ ਖਤਮ ਨਹੀਂ ਹੋਣੀ, ਲੇਕਿਨ ਫਿਰ ਵੀ ਥੋੜਾ ਬਹੁਤਾ ਚਲੋ ਕੰਟਰੋਲ ਹੈ।
ਹੂੰ। ਅੱਛਾ।
ਜਿਹੜੀ ਸਰਕਾਰ ਨੇ ਸਖਤੀ ਕੀਤੀ, ਉਹਦੇ ਕਰਕੇ ਕੰਟਰੋਲ ਲੱਗਦਾ ਤੁਹਾਨੂੰ?
ਹਾਂ।
ਜਿਹੜੀ ਕੰਟਰੋਲ ਹੋਇਆ ਇਹਦਾ ਮਤਲਬ
ਹਾਂ ਹਾਂ ਹਾਂ।
ਇੱਥੇ ਇੱਥੇ ਹੋਰ ਵੀ ਜਿਹੜੇ ਬਜ਼ੁ- ਬਜ਼ੁਰਗ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਪਿੰਡ ਦੇ ਬੰਦੇ। ਹਾਂਜੀ ਬਾਪੂ ਜੀ, ਕੀ ਨਾਮ ਆ ਆਪਣਾ?
ਸਰਜੀਤ ਸਿੰਘ।
ਸਰਜੀਤ ਸਿੰਘ। ਬਾਪੂ ਜੀ, ਇਸ ਵੇਲੇ ਤੁਸੀਂ ਇਸ ਪਿੰਡ ਵਿੱਚ ਕਿੰਨੇ ਚਿਰ ਤੋਂ ਰਹਿ, ਸ਼ੁਰੂ ਤੋਂ ਰਹਿ ਰਹੇ ਹੋ?
ਸ਼ੁਰੂ ਤੋਂ।
ਤੇ ਇਸ ਵੇਲੇ ਤੁਹਾਨੂੰ ਲੱਗਦਾ ਕਿ ਪਿੰਡ ਵਿੱਚ ਉਹ ਕਿਹੜੇ ਇਸ ਵੇਲੇ ਕੰਮ ਆ ਜਿਹੜੇ ਹੋਣ ਵਾਲੇ ਆ?
ਹੋਈ ਜਾਂਦੇ ਨੇ, ਸਰਪੰਚ ਕਰੀ ਜਾਂਦਾ।
ਅੱਛਾ, ਸਰਪੰਚ ਕਰੀ ਜਾਂਦੇ ਆ। ਤੇ ਤੁਹਾਨੂੰ ਕੋਈ ਲੱਗਦਾ ਹੁਣ ਕੋਈ ਹਾਲਤ ਰਹਿੰਦੇ ਆ ਕੰਮ?
ਹੌਲੀ ਹੌਲੀ ਹੋਈ ਜਾਣੇ ਨੇ।
ਇੱਥੇ ਹੋਰ ਵੀ ਪਿੰਡ ਦੇ ਜਿਹੜੇ ਲੋਕ ਆ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਕਿ ਪਿੰਡ ਦੇ ਵਿਕਾਸ ਦੇ ਲਈ ਇੱਥੇ ਕੀ ਕੁਝ ਕਰ ਰਹੇ ਆ। ਸਾਡੇ ਨਾਲ ਇੱਥੇ ਹੋ- ਸਰਦਾਰ ਜੀ। ਸਰਦਾਰ ਜੀ, ਆਪਣਾ ਨਾਮ ਪਹਿਲਾਂ ਦੱਸੋ।
ਮੇਰਾ ਨਾਮ ਹਰਨੇਕ ਸਿੰਘ ਹੈ ਜੀ, ਰਾਣੀ ਪਿੰਡ ਦਾ।
ਅੱਛਾ, ਤੁਸੀਂ ਸਰਪੰਚ ਹੋ ਇੱਥੇ ਦੇ?
ਹਾਂਜੀ, ਮੇਰੇ ਵਾਈਫ ਸਰਪੰਚ ਆ।
ਅੱਛਾ, ਵਾਈਫ ਸਰਪੰਚ।
ਹਾਂ, ਹਾਂਜੀ।
ਸਰਪੰਚ ਸਾਹਿਬ, ਤੁਸੀਂ ਇਸ ਵੇਲੇ ਕੀ ਆਪਣੀ ਜਿਹੜੀ ਡਿਮਾਂਡ ਹੈ ਸਰਕਾਰ ਮੂਹਰੇ ਰੱਖਣਾ ਚਾਹੁੰਦੇ ਹੋ?
ਦੇਖੋ ਜੀ, ਜਦੋਂ ਦੇ ਸਾਡੀ ਪੰਚਾਇਤ ਬਣੀ ਆ, ਅੱਠ ਮਹੀਨੇ ਹੋ ਚੱਲੇ ਆ, ਤੇ ਅਸੀਂ ਜੋ ਵੀ ਸਰਕਾਰ ਨੇ ਸਾਨੂੰ ਗ੍ਰਾਂਟ ਦਿੱਤੀ ਆ ਤੇ ਅਸੀਂ ਪੂਰਾ ਇਸਤੇਮਾਲ ਕੀਤਾ ਆ। ਆਹ ਜਿਹੜੀ ਗਲੀ ਤੁਸੀਂ ਬੈ- ਦੇਖ ਰਹੇ ਹੋ, ਇਹਦੇ 'ਚ ਇਹ ਲੰਘਣ ਵਾਲੀ ਹਾਲਾਤ ਨਹੀਂ ਸੀ। ਅਸੀਂ ਸੀਵਰੇਜ ਪਾ ਕੇ ਹੁਣ ਜਿਹੜਾ ਨਵਾਂ ਸਾਡਾ ਟਾਰਗੇਟ ਆ, ਪਿੰਡ ਨੂੰ ਅਸੀਂ ਮਾਡਲ ਮਾਡਲ ਗ੍ਰਾਮ ਬਣਾਉਣਾ ਆ ਪਿੰਡ ਨੂੰ। ਪਹਿਲਾਂ ਅਸੀਂ ਸੀਵਰੇਜ ਪਾਏ ਆ, ਸੀਵਰੇਜ ਪਾ ਕੇ ਇੰਟਰਲੋਕ ਲਾ ਕੇ ਸਾਰੇ ਪਿੰਡ 'ਚ ਅਸੀਂ ਗਲੀਆਂ ਜਿਹੜੀਆਂ ਨੇ ਇਦਾਂ ਬਣਾਵਾਂਗੇ। ਫਿਰ ਅਸੀਂ ਇਹ ਲਾਈਟਾਂ ਲਾਵਾਂਗੇ। ਲਾਈਟਾਂ ਲਾ ਕੇ ਅਸੀਂ ਆਪਣੇ ਜਿਹੜੇ ਸਾਡੇ ਮੁੰਡੇ ਆ ਨੌਜਵਾਨ, ਇਹਨਾਂ ਨੂੰ ਖੇਡ ਕਿੱਟ ਵੀ ਲੈ ਕੇ ਦਿੱਤੀ ਆ ਹਜੇ। ਫਿਰ ਅਸੀਂ ਸਕੂਲ ਦੀ ਗਰਾਊਂਡ ਬਣਾ ਕੇ ਜਿਹੜੇ ਸਾਡੇ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਅਸੀਂ ਖੇਡਾਂ ਵੱਲ ਲਾਵਾਂਗੇ, ਨਸ਼ਿਆਂ ਤੋਂ ਇਹਨਾਂ ਨੂੰ ਦੂਰ ਕਰਾਂਗੇ। ਤੇ ਜਿਹੜੇ ਕੁਝ ਨਸ਼ੇ ਕਰ ਰਹੇ ਆ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਵੀ ਛੱਡੋ ਨਸ਼ਾ ਤੇ ਆਪਣੇ ਕੋਹੜ ਕੱਢੋ ਤੇ ਆਓ ਸਾਡੇ ਨਾਲ ਸਹਿਯੋਗ ਦਿਓ ਤੇ ਅਸੀਂ ਪਿੰਡ ਦੇ ਵਿਕਾਸ ਕਰੀਏ।
ਸਰਪੰਚ ਸਾਹਿਬ, ਜਿਸ ਤਰ੍ਹਾਂ ਪਿੰਡਾਂ ਵਿੱਚ ਕ- ਬਈ ਉਹ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ, ਜਿਸ ਤਰ੍ਹਾਂ ਕਿ ਪੀਣ ਵਾਲਾ ਪਾਣੀ ਹੈ ਜਾਂ ਛੱਪੜ ਆ ਜਾਂ ਡਿਸਪੈਂਸਰੀ ਹੈ, ਉਹਦੇ ਬਾਰੇ ਤੁਹਾਡੇ ਕੀ ਵਿਊ ਨੇ?
ਹਾਂਜੀ, ਜਿਹੜਾ ਸਾਡੇ ਪੀਣ ਵਾਲਾ ਪਾਣੀ ਆ, ਇਹ ਤਾਂ ਟੈਂਕੀ ਲੱਗੀ ਹੋਈ ਆ ਪਹਿਲਾਂ ਤੋਂ, ਦੋ ਹਜ਼ਾਰ ਬਾਰਾਂ ਦੀ ਬਣੀ ਹੋਈ ਆ, ਸਰਕਾਰ ਨੇ ਲਾਈ ਸੀ। ਤੇ ਜਿਹੜਾ ਛੱਪੜ ਆ ਇਸ ਮੁਹੱਲੇ ਦਾ, ਅ, ਪਿੱਛੇ ਛੱਪੜਾ ਤੋਂ ਤੁਹਾਨੂੰ ਦਿਖਾਵਾਂਗੇ ਅਸੀਂ। ਅਸੀਂ ਚਾਹੁੰਦੇ ਆ ਵੀ ਇਹ ਛੱਪੜ ਸਾਡੇ ਪਿੰਡ ਤੋਂ, ਮੁਹੱਲੇ ਤੋਂ ਦੂਰ ਕੀਤਾ ਜਾਵੇ। ਦੂਸਰੇ ਪਾਸੇ ਹੈਗਾ ਆ ਨਾਲਾ ਵਗ ਰਿਹਾ ਆ, ਉਹਦੇ ਵਿੱਚ ਪਾਣੀ ਸਾਰੇ ਪਿੰਡ ਦਾ ਪੈਂ- ਪੈਂਦਾ ਆ, ਤੇ ਇਹ ਛੱਪੜ ਬੰਦ ਕਰਕੇ ਇਹ ਪਾਣੀ ਉਹਦੇ ਵਿੱਚ ਪਾਇਆ ਜਾਏ।
ਤੇ ਜਿਹੜਾ ਸਕੂਲ ਆ, ਤੁਹਾਡੇ ਪਿੰਡ ਦਾ ਸਕੂਲ ਆ, ਉਹਦੇ ਬਾਰੇ ਕੁਝ ਕਹੋਗੇ?
ਪ੍ਰਾਇਮਰੀ ਸਕੂਲ ਆ ਜੀ ਸਾਡੇ ਪਿੰਡ। ਅਸੀਂ ਚਾਹੁੰਦੇ ਆ ਵੀ ਉਹ ਉਹ ਜਿੱਦਾਂ ਦੂਸਰੇ ਸਕੂਲਾਂ ਨੂੰ, ਪਿੰਡਾਂ ਨੂੰ ਇਹਨਾਂ ਨੇ ਦਿੱਤੀ ਆ ਸਰਕਾਰ ਨੇ, ਜਿਹੜੇ ਬਣਾਏ ਆ ਐਮੀਨਸ ਜਾਂ ਸਮਾਰਟ ਸਕੂਲ ਬਣਾਏ ਆ, ਉਹ ਸਾਡੇ ਪਿੰਡ ਵੀ ਸਮਾਰਟ ਸਕੂਲ ਬਣਨਾ ਚਾਹੀਦਾ ਆ, ਤਾਂ ਕਿ ਜਿਹੜੇ ਸਾਡੇ ਪਿੰਡ ਦੇ ਬੱਚੇ ਆ, ਇਹ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਅੱਜ ਕੱਲ੍ਹ ਦੀ ਨਿਊ ਟੈਕਨੋਲੋਜੀ ਆ, ਉਹ ਤੋਂ ਵਾਂਝੇ ਨਾ ਰਹਿ ਜਾਣ।
ਜਿੱਦਾਂ ਅਸੀਂ ਪਿੱਛੇ ਗੱਲਬਾਤ ਕੀਤੀ ਹੈ ਕਿ ਕਿ ਡਿਸਪੈਂਸਰੀ ਬਹੁਤ ਦੂਰ ਆ, ਤੁਹਾਡੀ ਇਹਦੇ ਬਾਰੇ ਕੋਈ ਹੈ ਗੱਲਬਾਤ?
ਦੇਖੋ, ਡਿਸਪੈਂਸਰੀ ਸਾਡੇ ਇੱਥੇ ਨੱਥੂਪੁਰ ਬਣੀ ਆ। ਹੁਣ ਹਰ ਪਿੰਡ 'ਚ ਤਾਂ ਸਰਕਾਰ ਬਣਾ ਨਹੀਂ ਸਕਦੀ।
ਤੇ ਸਾਨੂੰ ਕੋਈ ਦੋ ਕਿਲੋਮੀਟਰ ਤੇ ਡਿਸਪੈਂਸਰੀ ਆ ਨੱਥੂਪੁਰ ਦੀ, ਉਹਨਾਂ ਉਹਨਾਂ ਦਾ ਸਟਾਫ ਬੜਾ ਵਧੀਆ ਆ। ਜਦੋਂ ਕੋਈ ਪ੍ਰੋਬਲਮ ਪੈਂਦੀ ਆ, ਅਸੀਂ ਕਾਲ ਕਰਦੇ ਆ ਤੇ ਉਹ ਆ ਜਾਂਦੇ ਆ, ਸਾਨੂੰ ਸਹਿਯੋਗ ਦਿੰਦੇ ਆ ਪੂਰਾ। ਜੇ ਪਿੰਡ 'ਚ ਬਣ ਜੇ ਤੇ ਵੈਲ ਐਂਡ ਗੁੱਡ ਆ।
ਤੇ ਤੁਸੀਂ ਇਹਦੇ ਬਾਰੇ ਕੋਈ ਪਹੁੰਚ ਕੀਤੀ ਆ?
ਅਸੀਂ ਐਮਐਲਏ ਸਾਹਿਬ ਨੂੰ ਲਿਖਤੀ ਦਿੱਤਾ ਹੈ ਕਿ ਐਮਐਲਏ ਸਾਹਿਬ, ਸਾਡਾ ਹੁਣ ਬਾਰਡਰ ਤੇ ਪਿੰਡ ਆ, ਮਤਲਬ ਬਾਰਡਰ ਹੀ ਹੋਇਆ, ਕਪੂਰਥਲੇ ਦਾ ਲਾਸਟ ਪਿੰਡ ਆ ਸਾਡਾ ਆ ਬਰਿਆਰਾ, ਤੇ ਸਾਡੀ ਹੱਦ ਤੇ ਉਹਨਾਂ ਦੀ ਹੱਦ ਮਿਲਦੀ ਆ। ਤੇ ਅਸੀਂ ਲਿਖ ਕੇ ਦਿੱਤਾ ਆ ਵੀ ਜਿੰਨੀਆਂ ਵੀ ਸਹੂਲਤਾਂ ਜਾਂ ਜਿਹੜੀਆਂ ਵਾਂਝੇ ਰਹਿ ਗਏ ਅਸੀਂ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਤੇ ਖਾਸ ਕਰਕੇ ਡਿਸਪੈਂਸਰੀ ਵੀ ਜੇ ਹੋ ਸਕਦਾ ਤੇ ਜ਼ਰੂਰ ਸਾਡੇ ਪਿੰਡ ਦਿੱਤੀ ਜਾਏ।
ਤੇ ਜਿਹੜੇ ਐਮਐਲਏ ਸਾਹਿਬ ਉਹ ਕੌਣ ਨੇ ਇੱਥੇ ਦੇ?
ਐਮਐਲਏ ਸਰਦਾਰ ਜਸਵੀਰ ਸਿੰਘ ਰਾਜਾ ਨੇ, ਬਹੁਤ ਹੀ ਵਧੀਆ ਇਨਸਾਨ ਨੇ, ਸਾਡਾ ਸਹਿਯੋਗ ਕਰ ਰਹੇ ਨੇ। ਜਦੋਂ ਅਸੀਂ ਜਾਂਦੇ ਹਾਂ ਕੋਈ ਡਿਮਾਂਡ ਲੈ ਕੇ, ਸਾਡੀ ਪੂਰੇ ਪਿੰਡ ਦੀ ਉਹ ਡਿਮਾਂਡ ਪੂਰੀ ਕਰਦੇ ਆ। ਤੇ ਉਹ ਤੇ ਇਹੀ ਕਹਿ ਰਹੇ ਆ ਵੀ ਪਿੰਡਾਂ 'ਚ ਜਿਹੜੀ ਆ ਨਫ਼ਰਤ ਫੈਲੀ ਆ ਪਾਰਟੀਬਾਜ਼ੀ ਤੋਂ, ਇੱਕ ਹੋ ਕੇ ਤੇ ਆਪਣੇ ਪਿੰਡ ਦੇ ਪਹਿਲਾਂ ਪਿੰਡ ਦੇ ਕੰਮ ਕਰੋ ਤੇ ਪਾਰਟੀ ਬਾਜ਼ੀਆਂ ਤੇ ਚੱਲਦੀਆਂ ਰਹਿਣਗੀਆਂ। ਉਹ ਇਦਾਂ ਦੇ ਇਨਸਾਨ ਨੇ, ਇਦਾਂ ਉਹ ਸਹਿਯੋਗ ਦਿੰਦੇ ਆ ਹਰ ਬੰਦੇ ਨੂੰ।
ਤੇ ਕਿਹੜੀ ਪਾਰਟੀ ਦੇ ਨੇ ਉਹ?
ਇਹ ਆਮ ਆਦਮੀ ਪਾਰਟੀ ਦੇ ਆ ਜੀ।
ਅੱਛਾ, ਆਮ ਆਦਮੀ ਪਾਰਟੀ। ਉਹਨਾਂ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਉਹਨਾਂ ਵੱਲੋਂ ਸੌ ਪਰਸੈਂਟ ਹੀ ਸਹਿਯੋਗ ਮਿਲਦਾ ਹੈ ਜੀ। ਕੋਈ ਜਦੋਂ ਵੀ ਅਸੀਂ ਗਏ ਆ, ਸਾਡੀ ਕਦੀ ਨਹੀਂ ਉਹਨਾਂ ਨੇ ਗੱਲ ਮੋੜੀ ਹੈਗੀ। ਬਈ ਪਹਿਲਾਂ ਅਸੀਂ ਕਿਹਾ ਵੀ ਅਸੀਂ ਇੰਟਰਲੋਕ ਸੀਵਰੇਜ ਪਾਉਣਾ, ਕਹਿੰਦੇ ਵੀ ਠੀਕ ਆ। ਉਹ ਛੱਪੜ ਦੀ ਡਿਮਾਂਡ ਕੀਤੀ ਵੀ ਛੱਪੜ ਸਾਫ਼ ਹੋਣਾ ਚਾਹੀਦਾ, ਉਹਨਾਂ ਛੱਪੜ ਸਾਫ਼ ਕਰਾਤਾ। ਫਿਰ ਸਾਡਾ ਬਰਸਾਤੀ ਨਾਲਾ ਆ ਪਿੰਡ ਦੇ ਆਪਣੇ ਉੱਤਰ ਸਾਈਡ, ਉਹ ਬਰਸਾਤੀ ਨਾਲਾ ਸੀ, ਉਹ ਇਸ ਟਾਈਮ ਅਸੀਂ ਜੂਨ ਚ ਕਢਾਇਆ ਆ। ਤੇ ਉਹ ਨੈਕਸਟ ਟਾਈਮ ਅਸੀਂ ਸੋਚਾਂਗੇ ਜੇ ਸਰਕਾਰ ਸਾਡੀ ਮਦਦ ਕਰੇ, ਐਮਐਲਏ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਉਹ ਪੱਕਾ ਕਰਕੇ ਤੇ ਅਸੀਂ ਉਹਨੂੰ ਝੀਲ ਦਾ ਰੂਪ ਦਿੱਤਾ ਜਾਏ, ਉਹਦੇ ਵਿੱਚ ਮੱਛੀ ਪਾਈ ਜਾਏ ਤਾਂ ਕਿ ਪੰਚਾਇਤ ਨੂੰ ਉਹਦੀ ਆਮਦਨ ਹੋਵੇ।
ਠੀਕ ਹੈ। ਇੱਥੇ ਹੋਰ ਵੀ ਜਿਹੜੇ ਲੋਕ ਆ, ਇੱਥੇ ਸਾਡੀਆਂ ਮਾਤਾਵਾਂ ਵੀ ਹਨ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬੰਸੂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਵਿੱਚ ਇਸ ਵੇਲੇ ਕਿਹੜੀ ਚੀਜ਼ ਤੁਸੀਂ ਕਹਿੰਦੇ ਹੋ ਕਿ ਇਹ ਕੰਮ ਪੱਕੇ ਹੋਣੇ ਚਾਹੀਦੇ ਆ? ਤੁਸੀਂ ਦੱਸ ਦਿਓ।
ਹਾਂਜੀ, ਜੋ ਸਰਪੰਚ ਸਾਹਿਬ ਕਹਿੰਦੇ ਆ ਠੀਕ, ਸਾਡੇ ਘਰ ਪਿੰਡ 'ਚ ਹੋਣੇ ਚਾਹੀਦੇ ਆ।
ਤੇ ਗਲੀਆਂ ਤਾਂ ਤੁਹਾਡੀਆਂ ਹੁਣ ਗਲੀਆਂ ਬਾਰੇ ਕੋਈ ਹੈ ਵਿਚਾਰ?
ਹਾਂਜੀ, ਗਲੀਆਂ ਸਾਡੀਆਂ ਸਹੀ ਬਸ ਤਰੀਕੇ ਨਾਲ ਬਣ ਰਹੀਆਂ ਆ, ਜੋ ਵੀ ਚੰਗਾ ਕੰਮ ਹੋ ਰਿਹਾ ਹੈ।
ਹਾਂ। ਮਤਲਬ ਵਧੀਆ ਕੰਮ ਹੋ ਰਿਹਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ।
ਕਿਉਂਕਿ ਜੇ ਜਿੱਦਾਂ ਹੁਣ ਅਸੀਂ ਗੱਲਬਾਤ ਕੀਤੀ ਹੈ ਪਿੰਡ ਦੇ ਲੋਕਾਂ ਨਾਲ, ਉਹਨਾਂ ਨੇ ਦੱਸਿਆ ਕਿ ਪਿੰਡ ਵਿੱਚ ਕਾਫੀ ਜਿਹੜਾ ਆ ਵਿਕਾਸ ਦਾ ਕੰਮ ਚੱਲਦਾ ਪਿਆ ਹੈ, ਸਰਕਾਰ ਵੀ ਪੂਰਾ ਜਿਹੜਾ ਸਹਿਯੋਗ ਦੇ ਰਹੀ ਹੈ। ਹੋਰ ਵੀ ਇੱਥੇ ਸਾਡੇ ਨਾਲ ਨੌਜਵਾਨ ਜਿਹੜੇ ਅਹ, ਹੈਗੇ ਆ ਸਭਾ ਦੇ ਮੈਂਬਰ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਉਹਨਾਂ ਦੇ ਵੀ ਮੁੱਦੇ ਆ ਤੇ ਕੀ ਉਹ ਕਹਿਣਾ ਚਾਹੁੰਦੇ ਆ ਤੇ ਕੀ ਉਹਨਾਂ ਦੀਆਂ ਹੋਰ ਪਿੰਡ ਨੂੰ ਲੈ ਕੇ ਕਿਹੜੀਆਂ ਉਹ ਚੀਜ਼ਾਂ ਆ, ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਜੇਸ਼ ਕੁਮਾਰ ਹੈ। ਮਦਰ ਸਾਡੇ ਜਿਹੜੇ ਜੋ ਦੋ ਨੰਬਰ ਵਾਰਡ ਤੋਂ ਮੈਂਬਰ ਪੰਚਾਇਤ ਹੈ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਹਲਕਾ ਟਾਂਡੇ ਤੋਂ ਜਸਵੀਰ ਸਿੰਘ ਰਾਜਾ ਜੀ ਨੇ ਬਹੁਤ ਇਲਾਕੇ ਦਾ ਵਿਕਾਸ ਕਰਾਇਆ। ਅਸੀਂ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਦੋ ਨੰਬਰ ਵਾਰਡ ਤੋਂ ਸਾਨੂੰ ਜਿੱਤ ਪ੍ਰਾਪਤ ਹੋਈ ਆ ਔਰ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਸੰਦੀਪ ਕੌਰ ਜੀ ਦਾ, ਜੋ ਸਾਡੇ ਮੌਜੂਦਾ ਸਰਪੰਚ ਆ, ਔਰ ਇਹਨਾਂ ਨੇ ਬਹੁਤ ਸਾਰੇ ਕੰਮ ਕਰਵਾਏ ਵੀ ਆ ਔਰ ਜਿਹੜੇ ਰਹਿੰਦੇ ਆ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਉਹ ਵੀ ਅਸੀਂ ਜਲਦ ਤੋਂ ਜਲਦ ਕਰਵਾਈਏ। ਔਰ ਸਭ ਤੋਂ ਸਮੱਸਿਆ ਸਾਡੀ ਜ਼ਿਆਦਾ ਜੀ ਛੱਪੜ ਦੀ ਆ, ਜਿਹਦੇ ਵਿੱਚ ਤੁਸੀਂ ਸਭ ਨੇ ਦੇਖਿਆ ਹੀ ਆ ਵੀ ਛੱਪੜ ਦਾ ਪਾਣੀ ਜਦੋਂ ਓਵਰ ਹੋ ਜਾਂਦਾ ਤਾਂ ਘਰਾਂ ਨੂੰ ਵਾਪਸ ਆਉਂਦਾ ਔਰ ਪਬਲਿਕ ਏਰੀਆ ਆ। ਔਰ ਜੋ ਸਾਡੇ ਰਹਿੰਦੇ ਵਿਕਾਸ ਦੇ ਕੰਮ ਆ, ਲੰਬੜਦਾਰ ਸਾਹਿਬ ਵੀ ਸਾਡੇ ਨਾਲ ਆ, ਪੰਚਾਇਤ ਸਾਡੀ ਸਹਿਯੋਗ ਫੁੱਲ ਦਿੰਦੀ ਆ, ਐਸੀ ਗੱਲ ਨਹੀਂ ਆ। ਬਾਕੀ ਜੋ ਵੀ ਅਸੀਂ ਰਹਿੰਦੇ ਸਾਡੇ ਵਿਕਾਸ ਆ ਔਰ ਮੁੱਦੇ ਰਹਿੰਦੇ ਆ, ਅਸੀਂ ਸਰਪੰਚ ਸਾਹਿਬ ਦੇ ਜੋ ਵੀ ਆ ਮੁੱਦੇ ਦੱਸਾਂਗੇ ਇਹਨਾਂ ਨੂੰ ਔਰ ਰਹਿੰਦੇ ਵਿਕਾਸ ਨੂੰ ਇਹ ਜ਼ਰੂਰ ਇਹਨਾਂ ਨੂੰ ਨੇਤਰੇ ਚਾੜਨਗੇ। ਔਰ ਧੰਨਵਾਦ ਜੀ ਸਾਰਿਆਂ ਦਾ।
ਜਦੋਂ ਅਸੀਂ ਇੱਥੇ ਅਹ, ਵੀਰ ਜੀ ਇੱਥੇ ਪਹੁੰਚੇ ਆ ਕਿ ਸੜਕ ਦਾ ਜਿਹੜਾ ਕੰਮ ਚੱਲਦਾ ਪਿਆ ਸੀ, ਇਹਦੇ ਬਾਰੇ ਵੀ ਕੁਝ ਤੁਸੀਂ ਬ- ਕਹੋਗੇ?
ਅਹ ਇਹ ਜਿਹੜਾ ਪਿੰਡ ਦਾ ਜੀ ਸਾਡੇ?
ਹਾਂ, ਪਿੰਡ ਤੁਹਾਡੇ ਦਾ।
ਹਾਂਜੀ, ਪਿੰਡ ਦਾ ਤਾਂ ਸਾਰੇ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਵਿੱਚ ਇਲੈਕਸ਼ਨ ਹੋਣ ਦੇ ਕਾਰਨ ਕੁਝ ਵਿੱਚ ਸਮੱਸਿਆ ਆਈਆਂ ਔਰ ਬਹੁਤ ਇਦਾਂ ਦੇ ਕੁਝ ਸ਼ਖਸ ਸਾਡੇ ਵਿੱਚ, ਉਹਨਾਂ ਦਾ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਜਿਨ੍ਹਾਂ ਨੇ ਨਫ਼ਰਤ ਦਾ ਬੀਜ ਬੀਜਣ ਦੀ ਕੋਸ਼ਿਸ਼ ਕੀਤੀ ਔਰ ਸਾਨੂੰ ਬੜਾ ਸਹਿਯੋਗ ਦਿੱਤਾ ਲੋਕਾਂ ਨੇ। ਕੰਮ ਦੇਖਦਿਆਂ ਹੋਇਆ ਪੰਜਾਬ ਸਰਕਾਰ ਦਾ ਔਰ ਹਲਕਾ ਜੋ ਸਾਡੇ ਐਮਐਲਏ ਸਾਹਿਬ ਜਸਵੀਰ ਸਿੰਘ ਰਾਜਾ ਜੀ, ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆ ਉਹਨਾਂ ਨੇ ਸਹਿਯੋਗ ਦਿੱਤਾ ਔਰ ਆਉਣ ਵਾਲੀਆਂ ਸਕੀਮਾਂ ਵੀ ਜੋ ਇਹਨਾਂ ਦੇ ਜ਼ਰੂਰ ਇਹਨਾਂ ਦੀਆਂ ਨੇਤਰੇ ਚਾੜਨਗੇ ਔਰ ਕੋਸ਼ਿਸ਼ ਸਾਡੀ ਇਹੋ ਰਹੂਗੀ ਜੋ ਵੀ ਸਾਡੇ ਰਹਿੰਦੇ ਕੰਮ ਆ, ਉਹਨਾਂ ਨੂੰ ਅਸੀਂ ਜ਼ਰੂਰ ਨੇਤਰੇ ਚਾੜੀਏ ਜੀ।
ਹੋਰ ਕੋਈ ਤੁਹਾਡੀ ਕੋਈ ਪਿੰਡ ਦੀ ਡਿਮਾਂਡ ਨੂੰ ਲੈ ਕੇ ਕੋਈ ਗੱਲਬਾਤ ਹੈ?
ਪਿੰਡ ਦੀ ਡਿਮਾਂਡ ਜੀ ਸਾਡੀ ਖਾਸ ਕਰਕੇ ਬੱਚਿਆਂ ਦੀ ਆ, ਜੋ ਇਹਨਾਂ ਦਾ ਸਹਿਯੋਗ ਸਰਪੰਚ ਸਾਹਿਬ ਨਾਲ ਅੱਗੇ ਵੀ ਇਹਨਾਂ ਨੇ ਇੱਕ ਟੂਰਨਾਮੈਂਟ ਛੋਟਾ ਕਰਵਾਇਆ ਪਹਿਲੀ ਵਾਰ, ਉਹਦੇ ਵਿੱਚ ਬਹੁਤ ਸਹਿਯੋਗ ਦਿੱਤਾ ਇਹਨਾਂ ਨੇ ਔਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦਸੰਬਰ ਜਾਂ ਮਾਰਚ ਅ, ਦੇ ਵਿੱਚ ਇੱਕ ਟੂਰਨਾਮੈਂਟ ਰੱਖਿਆ ਜਾਊਗਾ, ਉਹਦੇ ਵਿੱਚ ਜੋ ਵੀ ਸਹਿਯੋਗ ਹੋਊਗਾ ਪੰਚਾਇਤ ਵੱਲੋਂ ਵੀ ਔਰ ਹਲਕਾ ਇੰਚਾਰਜ ਵੱਲੋਂ ਵੀ ਤੇ ਜੋ ਐਮਐਲਏ ਸਾਹਿਬ ਵੀ ਜੋ ਵੀ ਸਾਡਾ ਸਹਿਯੋਗ ਕਰਨਗੇ, ਵੱਧ ਤੋਂ ਵੱਧ ਅਸੀਂ ਉਹ ਟੂਰਨਾਮੈਂਟ ਵਿੱਚ ਹਿੱਸਾ ਲਵਾਂਗੇ ਜੀ, ਟੀਮਾਂ ਵੱਧ ਤੋਂ ਵੱਧ ਮੰਗਾਵਾਂਗੇ ਬਾਹਰ ਤੋਂ ਵੀ। ਬਾਕੀ ਜੋ ਵੀ ਇਹਨਾਂ ਦੀ ਸਮੱਸਿਆ ਸ- ਤੁਹਾਨੂੰ ਸਾਰੇ ਦੱਸ ਦੇਣਗੇ।
ਠੀਕ ਹੈ, ਅਸੀਂ ਹੋਰ ਵੀ ਇੱਥੇ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਵੀਰ ਜੀ ਮੌਜੂਦ ਨੇ।
ਧੰਨਵਾਦ ਜੀ।
ਵੀਰ ਜੀ ਹਾਂਜੀ, ਕੀ ਨਾਮ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੂੰ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ ਤੇ ਸਮੂਹ ਨਗਰ ਦੀ ਪੰਚਾਇਤ ਇਕੱਤਰ ਹੋਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਨੰਬਰਦਾਰ ਹਰਵਿੰਦਰ ਸਿੰਘ ਰਾਣੀ ਪਿੰਡ ਤੋਂ। ਹਾਂਜੀ,
ਤੇ ਲੰਬੜਦਾਰ ਸਾਹਿਬ ਜੀ, ਜਿੱਦਾਂ ਹੁਣ ਸਾਰਿਆਂ ਨੇ ਗੱਲਬਾਤ ਕੀਤੀ ਹੈ, ਸਰਪੰਚ ਸਾਹਿਬ ਨੇ ਦੱਸਿਆ ਕਿ ਕਾਫੀ ਜਿਹੜੇ ਮੁੱਦੇ ਸੀਗੇ ਉਹ ਕਲੀਅਰ ਹੋ ਚੁੱਕੇ ਆ, ਵਿਕਾਸ ਦਾ ਕੰਮ ਵੀ ਚੱਲਦਾ ਪਿਆ ਹੈ। ਤੁਸੀਂ ਵੀ ਕੁਝ ਕਹਿਣਾ ਚਾਹੋਗੇ ਕਿ ਵਿਕਾਸ ਨੂੰ ਲੈ ਕੇ?
ਦੇਖੋ ਜੀ ਸਰ, ਸਾਡੇ ਸਰਪੰਚ ਸਾਹਿਬ ਜਿਹੜੇ ਆ ਨਾ, ਬਹੁਤ ਵਧੀਆ ਇਨਸਾਨ ਆ, ਵਧੀਆ ਜਿੱਤ ਪ੍ਰਾਪਤ ਇਹਨਾਂ ਨੇ ਕੀਤੀ ਆ, ਮੈਂਬਰ ਵੀ ਵਧੀਆ ਬਣੇ ਆ, ਵਧੀਆ ਵੋਟਾਂ ਤੇ ਬਣੇ ਆ ਔਰ ਵਧੀਆ ਕੰਮ ਕਰਾ ਰਹੇ ਆ ਪਿੰਡ ਦਾ। ਗਲੀਆਂ ਦਾ ਵੀ ਇੰਟਰਲੋਕ ਲੱਗ ਰਹੀਆਂ, ਸੀਵਰੇਜ ਪਵਾਤੇ ਆ। ਬਾਕੀ ਰਹਿੰਦੇ ਕੰਮ ਜਿਹੜੇ ਸਰਪੰਚ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਦੱਸ ਦਿੱਤੇ ਆ, ਰੂਬਰੂ ਤੁਹਾਡੇ ਕਰਵਾਤੇ ਆ। ਉਹ ਰਹਿੰਦੇ ਕੰਮ ਵੀ ਜਿਹੜੇ ਮੈਂ ਸਰਦਾਰ ਜਸਵੀਰ ਸਿੰਘ ਰਾਜਾ ਜੀ ਐਮਐਲਏ ਸਾਹਿਬ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਵੱਧ ਤੋਂ ਵੱਧ ਇਸ ਨਗਰ ਲਈ ਗ੍ਰਾਂਟ ਦਿੱਤੀ ਜਾਵੇ, ਜੋ ਅਸੀਂ ਰਹਿੰਦੇ ਕੰਮ ਵੀ, ਜੋ ਸਾਡੇ ਛੱਪੜ ਦਾ ਵਿਕਾਸ ਆ ਜਾਂ ਨਾਲੇ ਦਾ ਵਿਕਾਸ ਆ ਜਾਂ ਸਕੂਲ ਦਾ ਕੰਮ ਆ ਜਾਂ ਕਬਰਸਤਾਨ ਆ ਸਾਡੇ, ਉਹਨਾਂ ਦਾ ਕੰਮ ਵੀ ਅਸੀਂ ਵਧੀਆ ਤਰੀਕੇ ਨਾਲ ਕਰਵਾ ਸਕੀਏ ਔਰ ਬੱਚਿਆਂ ਦਾ ਕੋਈ ਪਲੇ ਗਰਾਊਂਡ ਵਧੀਆ ਬਣਾ ਸਕੀਏ ਔਰ ਡਿਸਪੈਂਸਰੀ ਜੋ ਆ ਉਹ ਸਾਡੇ ਨਗਰ ਵਿੱਚ ਵੀ ਆ ਸਕੇ ਤੇ ਜਿਹੜੀ ਸਹੂਲਤ ਜਿਹੜੀ ਗਰੀਬ ਜਨਤਾ ਨੂੰ ਮਿਲ ਸਕੇ।
ਇੱਥੇ ਹੁਣ ਸਰਪੰਚ ਸਾਹਿਬ ਨਾਲ ਫਿਰ ਦੁਬਾਰਾ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਜਿਸ ਤਰ੍ਹਾਂ ਸਰਕਾਰ ਨੇ ਜਿੱਦਾਂ ਮੁਹੱਲਾ ਕਲੀਨਿਕ ਜਿਹੜੀ ਖੋਲ੍ਹਿਆ ਆ, ਉਹਦੀ ਵੀ ਤੁਹਾਡੀ ਕੋਈ ਇੱਥੇ ਹੈ ਕੋਈ ਫੈਸਿਲਿਟੀ?
ਮੁਹੱਲਾ ਕਲੀਨਿਕ ਜਾਂ ਤਾਂ ਸਾਡੇ ਅਹ, ਮਿਆਣੀ ਆ ਤੇ ਜਾਂ ਟਾਂਡੇ ਆ। ਤੇ ਅਸੀਂ ਬੇਨਤੀ ਕਰਾਂਗੇ ਸਰਕਾਰ ਅੱਗੇ, ਐਮਐਲਏ ਸਾਹਿਬ ਅੱਗੇ ਕਿ ਜ- ਸਾਡੇ ਏਰੀਏ 'ਚ ਜੇ ਤੁਸੀਂ ਅਹ, ਵੱਡੇ ਪਿੰਡਾਂ 'ਚ ਸਹੂਲਤ ਦਿੱਤੀ ਆ ਤੇ ਉਹ ਸਾਡੇ ਪਿੰਡ ਬਾਰਡਰ ਤੇ ਹੋਣ ਕਰਕੇ ਸਾਨੂੰ ਸਹੂਲਤ ਦੇਣੀ ਚਾਹੀਦੀ ਹੈ। ਮੁਹੱਲਾ ਕਲੀਨਿਕ ਬਣ ਜਾਏ, ਫਿਰ ਸਾਨੂੰ ਅਹ, ਟਾਂਡੇ ਜਾਣ ਤੇ ਜਿੱਦਾਂ ਦਸ ਪੰਦਰਾਂ ਮਿੰਟ ਲੱਗਦੇ ਆ, ਅੱਧਾ ਘੰਟਾ ਲੱਗਦਾ ਆ, ਅਸੀਂ ਪਿੰਡ 'ਚ ਹੀ ਸਹੂਲਤ ਪ੍ਰਾਪਤ ਕਰ ਸਕਦੇ ਆ। ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਐਮਐਲਏ ਸਾਹਿਬ ਦੇ ਅੱਗੇ ਵੀ, ਇਹ ਜਿਹੜੇ ਆ- ਆਪਣੇ ਐਕਸੀਅਨ ਸਾਹਿਬ ਨੇ ਜਿਹੜੇ ਆ ਰੋਡ ਬਣਾ ਰਹੇ ਨੇ ਸਾਡਾ, ਸਾਰੇ ਪਿੰਡਾਂ 'ਚ ਕੰਕਰੀਟ ਪੂਰੇ ਪਿੰਡ 'ਚ ਕੰਪਲੀਟ ਕੀਤੀ ਆ। ਸਾਡੇ ਪਿੰਡ 'ਚ ਤੁਸੀਂ ਦੇਖਿਆ ਹੋਣਾ ਹਾਫ 'ਚ ਹੀ ਕਰਤੀ ਆ ਇਹਨਾਂ ਨੇ, ਖਤਮ ਕਰਤੀ ਆ। ਪਰ ਸਾਡੇ ਜਿਹੜੇ ਅੱਗੇ ਘਰ ਆ ਟਾਵਰ ਤੱਕ ਆ, ਜਿਹੜਾ ਸਾਡੇ ਪਿੰਡ ਦੀ ਹੱਦ ਆ, ਅਸੀਂ ਬੇਨਤੀ ਕਰਦੇ ਆ ਕਿ ਜਾਂ ਤਾਂ ਸਾਡੀ ਜਿਹੜੀ ਕੰਕਰੀਟ ਵਾਲੀ ਸੜਕ ਆ ਪੂਰੀ ਦੀ ਪੂਰੀ ਉੱਥੋਂ ਤੱਕ ਬਣਾਈ ਜਾਏ, ਤਾਂ ਕਿ ਕਈ ਵਾਰੀ ਬਰਸਾਤਾਂ 'ਚ ਰੋਡ ਪੈਣਾ ਜਾਂ ਪਿੰਡ ਦੇ ਤੇ ਜਿਹੜੀ ਦੂਸਰੀ ਸੜਕ ਆ ਉਹ ਟੁੱਟ ਸਕਦੀ ਆ, ਤੇ ਕੰਕਰੀਟ ਵਾਲੀ ਸੜਕ ਜਿਹੜੇ ਦੂਸਰੇ ਪਿੰਡਾਂ 'ਚ ਬਣੀ ਆ ਤੇ ਸਾਡੇ ਪਿੰਡ ਨੂੰ ਵੀ ਉਹ ਸਹੂਲਤ ਮਿਲਣੀ ਚਾਹੀਦੀ ਹੈ।
ਨੌਜਵਾਨ ਵੀ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ ਕਿ ਨੌਜਵਾਨਾਂ ਦੇ ਕੀ ਇਸ ਵੇਲੇ ਮੁੱਦੇ ਆ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਪ੍ਰਿੰਸ ਸਰ।
ਪ੍ਰਿੰਸ ਜੀ, ਇਸ ਵੇਲੇ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਦੇ ਲਈ?
ਸਰ, ਸਾਡੇ ਪਿੰਡ ਦੇ ਸਰਪੰਚ ਸਾਹਿਬ ਬਣੇ, ਬਹੁਤ ਅੱਛੇ ਇਨਸਾਨ ਨੇ। ਇਹਨਾਂ ਨੇ ਬਹੁਤ ਅੱਛਾ ਕੰਮ ਕਰ ਰਹੇ ਨੇ, ਜੋ ਕਿ ਸਾਡੀ ਨੌਜਵਾਨ ਸਭਾ ਨੇ ਇਹਨਾਂ ਤੋਂ ਕਿੱਟ ਦੀ ਮੰਗ ਕੀਤੀ ਕ੍ਰਿਕਟ ਦੀ, ਪਰ ਇਹਨਾਂ ਨੇ ਕਿੱਟ ਵੀ ਦਿੱਤੀ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਠੀਕ ਹੈ, ਮਤਲਬ ਤੁਹਾਨੂੰ ਜੋ ਤੁ- ਤੁਹਾਡੀਆਂ ਡਿਮਾਂਡਾਂ ਆ ਪਿੰਡ ਦੇ ਨੌਜਵਾਨ ਨੂੰ ਲੈ ਕੇ, ਉਹਦੇ ਬਾਰੇ?
ਸਰ, ਸਾਡੀ ਡਿਮਾਂਡ ਸਾਡੀ ਪੂਰੀ ਕਰਦੇ ਹਾਂ।
ਪੂਰੀ ਹੋਈ ਹੈ ਤੁਹਾਡੀ?
ਹਾਂਜੀ ਸਰ, ਸਾਡੀ ਇੱਕ ਡਿਮਾਂਡ ਹੈ ਸਰ ਕਿ ਸਾਨੂੰ ਸਟੇਡੀਅਮ ਦਿੱਤਾ ਜਾਵੇ। ਸਰਪੰਚ ਸਾਹਿਬ ਅੱਗੇ ਬੇਨਤੀ ਹੈ।
ਅੱਛਾ, ਠੀਕ ਹੈ, ਠੀਕ।
ਹਾਂਜੀ।
ਤੁਸੀਂ ਦੇਖਿਆ ਕਿ ਨੌਜਵਾਨ ਅਤੇ ਪਿੰਡ ਦੇ ਲੋਕਾਂ ਨੇ ਗੱਲਬਾਤ ਕੀਤੀ ਹੈ ਕਿ ਪਿੰਡ ਦੇ ਵਿਕਾਸ ਨੂੰ ਲੈ ਕੇ ਜਿਹੜਾ ਆ ਉਹ ਵਿਕਾਸ ਜਿਹੜਾ ਆ ਹੌਲੀ ਹੌਲੀ ਚੱਲਦਾ ਪਿਆ ਹੈ। ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਮਿਲਦਾ ਪਿਆ ਆ, ਕਿਉਂਕਿ ਅੱਠ ਕੁ ਮਹੀਨੇ ਹੋਈ ਹੈ ਪੰਚਾਇਤ ਬਣੀ ਨੂੰ, ਜਿਸ ਕਰਕੇ ਜਿਹੜਾ ਜਿਹੜੀ ਵਿਕਾਸ ਦੀ ਰਫ਼ਤਾਰ ਸੀ ਹੌਲੀ ਸੀਗੀ, ਪਰ ਹੁਣ ਸਰਕਾਰ ਵੱਲੋਂ ਪੂਰਾ ਸਹਿਯੋਗ ਮਿਲਦਾ ਪਿਆ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, News State Punjab, ਰਾਣੀ ਪਿੰਡ।